ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਆ ਸਿਵਲ ਹਸਪਤਾਲ ਮਾਹਿਲਪੁਰ, ਜਿੱਥੇ OPD ਦੀ ਹੜਤਾਲ ਚੱਲ ਰਹੀ ਆ। ਮਰੀਜ਼ ਬੜੇ ਖੱਜਲ ਖਰਾਬ ਹੋਏ ਆ। ਆਓ ਡਾਕਟਰ ਸਾਹਿਬਾਂ ਨਾਲ ਗੱਲਬਾਤ ਕਰੀਏ, ਇਹਦੇ ਕਾਰਨ ਜਾਣੀਏ ਕੀ ਗੱਲ ਆ ਕਿ ਕਿੰਨਾ ਕੁ ਚਿਰ ਹੜਤਾਲ ਰਹਿਣੀ ਆ। ਆਓ ਡਾਕਟਰ ਸਾਹਿਬ ਨਾਲ ਗੱਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਨਾਮ ਕੀ ਹੈ ਜੀ?
ਜੀ, ਮੈਂ ਡਾਕਟਰ ਹਿਮੀਕਾ, CHC Mahilpur ਤੋਂ ਜੀ।
ਹਾਂਜੀ।
ਐਮਰਜੈਂਸੀ ਮੈਡੀਕਲ ਅਫਸਰ।
ਠੀਕ ਹੈ ਜੀ। ਹਾਂਜੀ। ਜਿਹੜੀ ਸਟ੍ਰਾਈਕ ਚੱਲਦੀ ਹੈ, OPD ਬੰਦ ਵਾ, ਉਹਦੇ ਬਾਰੇ ਦੱਸੋ ਸਾਨੂੰ।
ਸਰ, ਇੱਦਾਂ ਹੈ ਕਿ ਇਹ ਜਿੱਦਾਂ ਕੋਲਕਾਤਾ ਇਨਸੀਡੈਂਟ ਹੋਇਆ ਸੀਗਾ, ਉਹਦੇ ਤੋਂ, ਚਲੋ ਉਹ ਇੱਕ ਇਨਸੀਡੈਂਟ ਹੋਇਆ, ਪਰ ਉਹ ਤੋਂ ਜਿਹੜੇ ਅਨਰਿਕਾਰਡਡ, ਅਨਰਿਪੋਰਟਡ ਇਨਸੀਡੈਂਟ ਹੁੰਦੇ ਆ ਰੋਜ਼ ਸਾਡੀ ਸਿਕਿਉਰਿਟੀ ਨੂੰ ਲੈ ਕੇ, ਤੇ ਉਹਦੇ ਕਰਕੇ ਹੈ, ਤੇ ACP ਜੋ ਸਾਡੀ ਤਰੱਕੀਆਂ ਜਿਹੜੀ ਉਹ ਨਹੀਂ ਵਧਾ ਰਹੇ ਅੱਗੇ, ਉਹਦੇ ਕਰਕੇ ਹੈ, ਤੇ ਮੈਡੀਕਲ ਅਫਸਰ ਤੇ ਸਟਾਫ ਦੀ ਭਰਤੀ ਕਰਾਉਣ ਲਈ ਉਹਦੇ ਕਰਕੇ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ। ਜਿੱਦਾਂ ਇਹ ਭਾਰਤ ਦੇਸ਼ ਦੇ ਵਿੱਚ ਜਿੱਦਾਂ ਲੇਡੀਜ਼ ਡਾਕਟਰ ਆ, ਉਹਨਾਂ ਸਮੇਂ ਸਮੇਂ ਤੇ ਧੱਕਾ ਬਹੁਤ ਹੁੰਦਾ ਰਹਿੰਦਾ। ਕੀ ਜੇ ਬਾਈ ਦੀ ਵੇ ਤੁਹਾਡੇ ਇਸ ਹਸਪੀਟਲ ਵਿੱਚ ਤੁਸੀਂ ਖੜੋਗੇ ਉਹਦੇ ਨਾਲ? ਜੇ ਕਿਸੇ ਲੇਡੀਜ਼ ਨਾਲ ਧੱਕਾ ਹੋਵੇ, ਉਹਨਾਂ ਤੁਸੀਂ ਖੜੋਗੇ ਫਿਰ?
ਤੇ ਜੀ।
ਉਹਦਾ ਸਾਥ ਦਿਓਗੇ?
ਹਾਂਜੀ, ਹਾਂਜੀ, ਬਿਲਕੁਲ ਜੀ।
ਹਾਂਜੀ, ਹਾਂ, ਖੁੱਲ੍ਹ ਕੇ ਸਾਥ ਦਿਓ। ਜੇਕਰ ਭਾਰਤ ਦੇਸ਼ ਦੇ ਵਿੱਚ ਲੇਡੀ ਡਾਕਟਰ ਆ ਜਾਂ ਕੋਈ ਹੋਰ ਮਹਿਕਮੇ ਆ, ਉਹਨਾਂ ਨਾਲ ਧੱਕਾ ਹੁੰਦਾ, ਜਦ ਉਹਦੇ ਨਾਲ ਦੇ ਸਟਾਫ ਮੈਂਬਰ, ਖਾਸ ਕਰਕੇ ਲੇਡੀ ਨਹੀਂ ਖੜਦੀਆਂ, ਤਾਂ ਉਹ ਧੱਕਾ ਫੇਰ ਵੱਧਦਾ।
ਸਾਡੇ ਜੀ ਇੱਕ ਇੱਥੇ ਸੈਕਸ਼ੂਅਲ ਹਰਾਸਮੈਂਟ ਕਮੇਟੀ ਬਣੀ ਹੋਈ ਹੈ ਹੁਣ, ਜਿੱਦਾਂ PCMS association ਨੇ, ਉਹਨਾਂ ਨੇ ਕਿਹਾ ਹੈ ਇੱਕ ਬਣਵਾਉਣ ਲਈ ਇੱਕ।
ਹਾਂਜੀ।
ਤੇ ਉਹ ਇਸ ਕਰਕੇ ਹੀ ਬਣੀ ਹੋਈ ਹੈ ਇੱਕ।
ਠੀਕ ਹੈ ਜੀ।
ਉਹ ਤਾਂ ਜੀ ਬਿਲਕੁਲ ਸਾਥ ਦਿਆਂਗੇ, ਹਾਂਜੀ।
ਇਹ ਕਿੰਨੀ ਤਰੀਕ ਤੱਕ ਸਟ੍ਰਾਈਕ ਚੱਲਣੀ ਆ?
ਸੀ, ਪਹਿਲਾਂ ਸਾਡੀ ਫੇਜ਼ 1 ਸੀਗੀ, 9 ਤੋਂ 11 ਤੱਕ, 9 ਸਤੰਬਰ ਤੋਂ 11 ਸਤੰਬਰ ਤੱਕ, ਜਦੋਂ ਆਪਾਂ ਸਿਰਫ 3 ਘੰਟੇ ਦੀ OPD ਬੰਦ ਕੀਤੀ ਹੋਈ ਸੀ, 8 ਤੋਂ 11 ਤੱਕ।
ਹਾਂਜੀ।
11 ਤੋਂ 2 ਚੱਲ ਰਹੀ ਸੀ।
ਠੀਕ ਹੈ।
ਤੇ ਹੁਣ ਸਾਡੀ 12 ਸਤੰਬਰ ਤੋਂ 15 ਸਤੰਬਰ ਚੱਲ ਰਹੀ ਹੈ ਫੇਜ਼ 2 ਵਿੱਚ, ਜਿੱਥੇ ਕਿ OPD services completely ਬੰਦ ਹੈ।
ਠੀਕ ਹੈ ਜੀ।
ਐਮਰਜੈਂਸੀ ਚੱਲ ਰਹੀ ਹੈ।
ਹਾਂਜੀ। ਇਹ ਇੱਕ ਤਾਂ ਉਹ ਡਾਕਟਰ ਵਾਲੀ ਘਟਨਾ ਕਰਕੇ ਸਟ੍ਰਾਈਕ, ਦੂਜੀ ਤੁਹਾਡੀ ਉਹ ਤਰੱਕੀਆਂ ਬਾਰੇ ਕੀ ਗੱਲ ਵਾ, ਉਹ ਵੀ ਦੱਸ ਦਿਓ।
ACP ਜੀ ਇੱਦਾਂ ਹੈ, ਇਹ ਇਹਨਾਂ ਨੂੰ ਕਹਿੰਦੇ ਕਰੀਅਰ ਪ੍ਰੋਗਰੈਸ਼ਨ ਦੀ ਗੱਲ ਕਰਦੇ ਹੈ ਇਹ, ਕਿ ਜਿੱਦਾਂ ਇਹ ਪਹਿਲਾਂ ਤੋਂ ਬੰਦ ਹੋ ਗਿਆ ਸੀ 2021 ਤੋਂ ਬਾਅਦ, ਠੀਕ ਹੈ, ਇਹ ਸਾਨੂੰ ਜਿੱਦਾਂ ਸਾਡੀ ਕਰੀਅਰ ਤਰੱਕੀ ਹੁੰਦੀ ਹੈ 4 ਸਾਲ ਤੇ, 9 ਸਾਲ ਤੇ, ਤੇ 14 ਸਾਲ ਤੇ।
ਹਾਂਜੀ।
ਠੀਕ ਹੈ, ਇਹ ਫਿਰ ਬੰਦ ਹੋ ਚੁੱਕੀ ਹੈ।
ਠੀਕ ਹੈ ਜੀ।
ਇਹ ਫਿਰ ਉਹਦੇ ਵਿੱਚ ਇੱਦਾਂ ਹੁੰਦਾ ਨਾ ਕਿ ਜਿੱਦਾਂ ਤੁਸੀਂ, ਜਿੱਦਾਂ ਆਰਮੀ ਵਿੱਚ ਲੋਕ ਹੁੰਦੇ ਆ, ਠੀਕ ਹੈ, ਪਰਸਨਲ ਹੁੰਦੇ ਆ ਕਿ ਉਹਨਾਂ ਨੂੰ ਤੁਸੀਂ ਕੈਡਰ ਦਿੰਦੇ ਆ, ਠੀਕ ਹੈ, ਇੱਥੇ ਮਤਲਬ ਇੱਥੇ ਵੀ ਇੱਦਾਂ ਹੁੰਦਾ, ਕੁਛ ਉਹਦੇ ਟਾਈਪ ਦਾ ਹੈ।
ਠੀਕ ਹੈ ਜੀ।
ਜਿਹੜੇ ਹਰ ਹਸਪੀਟਲ ਜਾਂ ਚ ਸਟਾਫ ਘੱਟ ਵਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਜਿਵੇਂ ਇੱਥੇ ਵੀ ਸਟਾਫ ਘੱਟ ਵਾ, ਸਰਕਾਰ ਤੋਂ ਮੰਗ ਕਰਦੇ ਨੇ ਸਟਾਫ?
ਸਟਾਫ ਜੀ CHC, PHC, district ਸਾਰੇ ਕਿਤੇ ਹੀ ਘੱਟ ਹੈ।
ਹਾਂਜੀ।
ਠੀਕ ਹੈ। ਉਹ ਤਾਂ ਇੱਦਾਂ ਹੈ ਕਿ ਮੇਨਲੀ ਜੇ ਮੈਂ ਡਾਕਟਰਸ ਦੀ ਗੱਲ ਕਰਾਂ, ਉਹ ਤਾਂ ਇੱਦਾਂ ਹੈ ਕਿ ਹੁਣ ਘੱਟ ਵੀ ਰਹੇ, ਰਿਜ਼ਾਈਨ ਵੀ ਕਰ ਰਹੇ ਆ ਬਹੁਤ ਜ਼ਿਆਦਾ ਬਰਡਨ ਹੋਣ ਕਰਕੇ।
ਹਾਂਜੀ।
ਤੇ ਇੱਕ ਜਦੋਂ ਹੁਣ PG ਦਾ ਐਗਜ਼ਾਮ ਹੁੰਦਾ ਹੈ, ਏਮਸ ਦਾ ਐਗਜ਼ਾਮ ਹੁੰਦਾ ਹੈ, ਫਿਰ ਉਹਦੇ ਕਰਕੇ ਵੀ ਚਲੇ ਜਾਂਦੇ ਹੈ PG complete ਕਰਨ ਲਈ, ਆਪਣੀ ਪੋਸਟ ਗ੍ਰੈਜੂਏਸ਼ਨ ਲਈ। ਫਿਰ ਉਹਦੇ ਕਰਕੇ ਫਿਰ ਜਿਹੜੀ ਪੈਰੀਫਰੀ ਹੈ ਉਹਨਾਂ ਨੂੰ ਫਿਰ ਉਹਦੇ ਕਰਕੇ ਘਾਟਾ ਪੈਂਦਾ ਡਾਕਟਰਸ ਦਾ।
Thank you.
ਹਾਂਜੀ, thank you.
Sat Sri ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆਪਣਾ?
ਮਨਜੋਤ ਸਿੰਘ। ਮਨਜੋਤ ਸਿੰਘ।
ਕੀ ਗੱਲ ਆ ਆਪਣਾ?
ਕੁਝ ਨਹੀਂ ਆ, ਨੱਕ ਦੀ ਹੱਡੀ ਫ੍ਰੈਕਚਰ ਹੋਈ ਹੈ ਜੀ।
ਇਹ ਜਿਹੜੀ ਸਟ੍ਰਾਈਕ ਚੱਲਦੀ ਹੈ, ਇਹਦਾ ਤਾਂ ਨਹੀਂ ਅਸਰ? ਤੁਹਾਨੂੰ ਦਵਾ ਟਾਈਮ ਨਾਲ ਮਿਲੀ ਜਾਂਦੀ ਹੈ?
ਮਿਲੀ ਜਾਂਦੀ ਹੈ।
ਹਾਂਜੀ?
ਮਿਲੀ ਜਾਂਦੀ ਹੈ ਜੀ।
ਮਿਲ ਜਾਂਦੀ ਹੈ। ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ। ਕੀ ਨਾਮ ਆਪਣਾ? ਕੀ ਗੱਲ ਆ ਤੁਹਾਨੂੰ? ਜਿੱਦਾਂ ਹੁਣ ਸਟ੍ਰਾਈਕ ਚੱਲਦੀ ਹੈ ਡਾਕਟਰਾਂ ਦੀ, ਤੁਹਾਨੂੰ ਦਵਾ ਟਾਈਮ ਨਾਲ ਮਿਲ ਜਾਂਦੀ ਹੈ? ਹਾਂਜੀ, ਕੋਈ ਅਸਰ ਤੇ ਨਹੀਂ? ਅੱਛਾ, ਠੀਕ ਆ। ਇਹ ਵਾਰਡ ਵਾ ਜੀ, ਇੱਥੇ ਤੁਹਾਨੂੰ ਦਵਾ ਟਾਈਮ ਨਾਲ ਮਿਲ ਜਾਂਦੀ ਆ। ਮਾਹਿਲਪੁਰ ਹਸਪੀਟਲ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਆਪਣਾ?
ਬਲਬੀਰ ਕੌਰ।
ਇੱਥੇ ਹਸਪੀਟਲ ਕਿੱਦਾਂ ਆਏ ਤੁਸੀਂ?
ਅਸੀਂ ਦਵਾਈ ਲੈਣ ਆਏ ਸੀ, ਹੜਤਾਲ ਚੱਲ ਰਹੀ ਹੈ, ਡਾਕਟਰ ਹੈ ਨਹੀਂ।
ਡਾਕਟਰ ਦੇਖ ਨਹੀਂ ਰਿਹਾ?
ਨਹੀਂ, ਡਾਕਟਰ ਮਿਲਿਆ ਨਹੀਂ।
ਅੱਛਾ, ਆਪਣਾ ਕੀ ਨਾਂ ਜੀ?
ਕੁਲਵਿੰਦਰ ਕੌਰ। ਕੁਲਵਿੰਦਰ ਕੌਰ।
ਇੱਥੇ ਦਵਾ ਲੈਣ ਆਏ ਹੋ?
ਹਾਂਜੀ।
ਡਾਕਟਰ ਦੇਖ ਰਿਹਾ ਤੁਹਾਨੂੰ?
ਹਾਂਜੀ, ਡਾਕਟਰ ਟੱਕਰਿਆ ਨਹੀਂ ਹਲੇ। ਹਲੇ ਆਈਆਂ ਹੀ ਆ, ਡਾਕਟਰ ਟੱਕਰਿਆ ਨਹੀਂ।
ਅੱਛਾ, ਹੜਤਾਲ ਕਰਕੇ?
ਹਾਂਜੀ।
ਅੱਛਾ, ਕੀ ਕਹਿਣਾ ਚਾਹੁੰਦੇ ਕਿ ਹੜਤਾਲ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ ਹੈ? ਨਹੀਂ, ਕੋਈ ਪਤਾ ਨਹੀਂ, ਕੋਈ। Thank you ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ?
ਸੁਖਵੰਤ ਕੌਰ।
ਕਿੱਥੋਂ ਆਏ ਆ?
ਚੇਲੇ ਤੋਂ।
ਇੱਥੇ ਦਵਾ ਲੈਣ ਆਏ ਆ?
ਹਾਂਜੀ, ਦਵਾਈ ਲੈਣ ਆਏ ਸੀ, ਕਹਿੰਦੇ ਅੱਜ
ਫਿਰ ਡਾਕਟਰ ਦੇਖਦੇ ਹੁਣ?
ਹਾਂਜੀ।
ਦੇਖਦੇ ਆ?
ਨਹੀਂ ਦੇਖਦੇ ਨਹੀਂ, ਕਹਿੰਦੇ ਅੱਜ ਹੜਤਾਲ ਆ।
ਅੱਛਾ ਜੀ।
ਹਾਂਜੀ।
ਕਿ ਦਵਾ ਮਿਲਣੀ ਨਹੀਂ ਅੱਜ, ਹੈਂ?
ਦਵਾਈ ਨਹੀਂ ਅੱਜ ਕਹਿੰਦੇ ਮਿਲਣੀ।
ਅੱਛਾ, ਇਹ ਹੜਤਾਲ ਖਤਮ ਹੋਣੀ ਚਾਹੀਦੀ ਹੈ ਕਿ ਜਾਂ ਮਰੀਜ਼ ਖੱਜਲ ਖਰਾਬ ਜ਼ਿਆਦਾ ਹੁੰਦੇ ਆ?
ਹੋਰ ਜੀ, ਹੁਣ ਐਡੀ ਐਡੀ ਦੂਰੋਂ ਆਏ ਆ, ਫਿਰ ਹੁਣ ਔਖਾ ਹੀ ਐ ਏਦਾਂ, ਫਿਰ ਬਾਰ-ਬਾਰ ਆਇਆ ਵੀ ਨਹੀਂ ਜਾਂਦਾ ਹੈਗਾ।
ਠੀਕ ਹੈ, thank you. ਮਾਤਾ ਜੀ, ਸਤਿ ਸ੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ?
ਹਾਂ।